ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਅੱਜ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਆਸਟਰੇਲੀਆ ਦਾ ਮੌਸਮ ਤੇ ਨਾਲ ਦਿਖਾਉਂਦੇ ਇੱਥੇ ਕਿੱਦਾਂ ਦੀਆਂ ਕਿਆਰੀਆਂ ਬਣਾਈਆਂ ਜਾਂਦੀਆਂ ਤੇ ਕੀ ਬੀਜਿਆ ਜਾਂਦਾ, ਕਿਸ ਤਰ੍ਹਾਂ ਦੀਆਂ ਹੁੰਦੀਆਂ ਨੇ, ਤੇ ਉਹ ਦਿਖਾਉਂਦੇ ਆ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਛੋਟੀ ਜਿਹੀ ਭੈਣਾਂ ਨੂੰ ਬੇਨਤੀ ਹੈ, ਜਿਨ੍ਹਾਂ ਨੇ ਮੇਰਾ ਚੈਨਲ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਉਹ ਕਰ ਲਿਓ ਤੇ ਵੀਡੀਓ ਨੂੰ ਸ਼ੇਅਰ ਤੇ ਲਾਈਕ ਕਰ ਦਿਆ ਕਰੋ। ਤੇ ਆਪਾਂ ਹੁਣ ਵੀਡੀਓ ਸ਼ੁਰੂ ਕਰਦੇ ਹਾਂ। ਆਹ ਦੇਖੋ ਦੀਵਾਰਾਂ ਨੇ, ਨਾਲ ਨਾਲ ਦੀਵਾਰਾਂ ਦੇ ਅਮਰੂਦ ਦਾ ਬੂਟਾ ਤੇ ਇਹਨੂੰ ਅਮਰੂਦ ਲੱਗੇ। ਅਮਰੂਦ ਇੱਥੇ ਥੋੜੇ ਜਿਹੇ ਹੋਰ ਫਰੂਟਾਂ ਦੇ ਨਾਲੋਂ ਮਹਿੰਗਾ ਤੇ ਲਾਏ ਹੋਏ ਨੇ ਕਾਫੀ ਲੋਕਾਂ ਨੇ ਘਰਾਂ ਦੇ ਵਿੱਚ। ਤੇ ਸ਼ੇਡ ਜਿਹੇ ਵਾਲੇ ਬੂਟੇ ਨੇ ਦੀਵਾਰ ਦੇ ਨਾਲ ਨਾਲ ਲਾਏ ਹੋਏ ਤੇ ਸ਼ੀਸ਼ਿਆਂ ਵਿੱਚੋਂ ਵੀ ਸੋਹਣੇ ਲੱਗਦੇ ਅੰਦਰ ਤੇ ਬਾਹਰ ਨਿਕਲਦੇ ਵੈਸੇ ਵੀ ਸੋਹਣੇ ਲੱਗਦੇ ਆ। ਫੁੱਲ ਨਹੀਂ ਲੱਗਦੇ ਪਰ ਸ਼ੇਡ ਜਿਹੀ ਦੇ ਰਹੇ ਨੇ ਕਈ ਤਰ੍ਹਾਂ ਦੀ। ਤੇ ਆਹ ਦੇਖ ਲਓ ਇੱਥੇ ਦਾ ਮੌਸਮ, ਬੱਦਲ ਵਾਈ ਆ ਥੋੜੀ, ਕੱਲ ਮੀਂਹ ਪੈ ਰਿਹਾ ਸੀ, ਅੱਜ ਇਸ ਤਰ੍ਹਾਂ ਦੇ ਬੱਦਲ ਨੇ ਆਹ ਸੀ। ਤੇ ਆਹ ਦੇਖੋ ਇੱਥੇ ਦੇ ਘਰ, ਪਿੱਛੇ ਵਿਹੜੇ ਹੁੰਦੇ ਆ ਦੋਨੋਂ, ਪਿਛਲੇ ਘਰ ਵਾਲਿਆਂ ਦੇ ਵੀ ਆਪਣਾ ਵੀ, ਤੇ ਵਿਹੜੇ ਤੋਂ ਅੱਗੇ ਘਰ ਬਣਾਇਆ ਜਾਂਦਾ ਆਪਣੇ ਵਾਂਗੂ ਥੋੜ੍ਹੀ ਥੋੜ੍ਹੀ ਜਗ੍ਹਾ ਛੱਡ ਕੇ, ਨਹੀਂ ਨਾਲ ਨਾਲ ਜ਼ਿਆਦਾ ਨਹੀਂ ਹੁੰਦੇ। ਤੇ ਇੱਥੇ ਪਿੱਛੇ ਬੈਕ ਤੇ ਵਿਹੜੇ ਹੁੰਦੇ ਆ ਸਭ ਦੇ, ਤੇ ਆਪਾਂ ਤਾਂ ਥੋੜ੍ਹੀ ਥੋੜ੍ਹੀ ਘਰਾਂ ਦੇ ਪਿੱਛੇ ਜਗ੍ਹਾ ਛੱਡਦੇ, ਨਾਲ ਹੀ ਘਰ ਸ਼ੁਰੂ ਹੋ ਜਾਂਦਾ ਆਪਣਾ। ਤੇ ਇੱਥੇ ਹੈਗਾ ਕਾਫੀ ਜਗ੍ਹਾ। ਤੇ ਆਹ ਸੀ ਇਹ ਦੀਵਾਰਾਂ ਨੇ ਜਿਹੜੀਆਂ ਲੱਕੜੀ ਤੇ ਜਾਂ ਲੋਹੇ ਦੀਆਂ ਹੁੰਦੀਆਂ ਨੇ, ਜ਼ਿਆਦਾਤਰ ਲੱਕੜੀ ਦੀਆਂ ਹੁੰਦੀਆਂ ਨੇ। ਤੇ ਜਿਹੜੀਆਂ ਦੀਵਾਰਾਂ ਨੇ ਇਹ ਸਾਂਝੀਆਂ ਕੀਤੀਆਂ ਜਾਂਦੀਆਂ ਨੇ ਨਾਲ ਦੇ ਘਰ ਵਾਲੇ ਨਾਲ, ਤੇ ਬੱਚੇ ਆਪੇ ਕਰ ਲੈਂਦੇ ਆ, ਕਈ ਕਰਵਾਉਂਦੇ ਆ। ਲੇਬਰ ਦਾ ਖਰਚਾ ਕਾਫੀ ਪੈ ਜਾਂਦਾ, ਤਾਂ ਕਰਕੇ ਕਾਫੀ ਬੱਚਿਆਂ ਨੂੰ ਕੰਮ ਥੋੜ੍ਹਾ ਥੋੜ੍ਹਾ ਕਰਨਾ ਆਉਂਦਾ, ਬਾਕੀ ਸਿੱਖ ਗਏ ਇੱਥੇ ਰਹਿ ਕੇ, ਮਿਹਨਤਾਂ ਕਰਨ ਹੈ ਨਾ, ਕਰੇ ਲੈਂਦੇ ਆ। ਮਸ਼ੀਨਾਂ ਥੋੜ੍ਹੀਆਂ ਬਹੁਤੀਆਂ ਸਾਰਿਆਂ ਨੇ ਆਪੋ ਆਪਣੇ ਘਰ ਰੱਖੀਆਂ ਹੋਈਆਂ ਨੇ ਤੇ ਕਰ ਲੈਂਦੇ ਆ। ਤੇ ਆਹ ਮੈਂ ਤੁਹਾਨੂੰ ਦਿਖਾਉਣੀ ਕਿੰਨੂ ਦਾ ਬੂਟਾ ਹੁਣ ਇੱਥੇ ਬੀਜਿਆ ਹੋਇਆ ਬਾਕਸ ਜਿਹਾ ਬਣਾ ਕੇ ਲੱਕੜੀ ਦੇ, ਇਸ ਤਰ੍ਹਾਂ ਵਿੱਚ ਬੀਜੀ ਜਾਂਦੇ ਆ। ਤੇ ਆਹ ਇੱਕ ਕਿਆਰੀ ਸੀ, ਇੱਥੋਂ ਕਰੇਲੇ ਲੱਗੇ ਹੋਏ ਸੀ, ਕਰੇਲੇ ਪੁੱਟ ਤੇ ਸੀਗੇ, ਹੁਣ ਦੁਬਾਰਾ ਬੀਜਣੇ। ਇਹਦੇ ਉੱਤੇ ਸਕੰਜਾ ਜਿਹਾ ਬਣਾ ਕੇ ਦੀਵਾਰ ਦੇ ਨਾਲ ਇੱਦਾਂ ਇਹਦੇ ਉੱਤੇ ਚੜਾਈਆਂ ਜਾਂਦੀਆਂ ਨੇ ਬੇਲਾਂ ਜਿਹੀਆਂ। ਤੇ ਅੰਬ ਦਾ ਬੂਟਾ, ਇਹਨੂੰ ਛੇ ਕੁ ਮਹੀਨੇ ਹੋ ਗਏ ਲੱਗੇ ਨੂੰ, ਦੇਖੋ ਇਹਨੂੰ ਕਦੋਂ ਅੰਬ ਲੱਗਣਗੇ। ਇਦਾਂ ਦਾ ਹੀ ਬਾਕਸ ਜਿਹਾ ਬਣਾ ਕੇ ਇਹ ਵਿੱਚ ਲਾਇਆ ਹੋਇਆ, ਬੜੇ ਸੋਹਣੇ ਤਰੀਕੇ ਨਾਲ ਸਜਾ ਕੇ ਲਾਉਂਦੇ ਆ, ਕਰਦੇ ਆ। ਤੇ ਆਹ ਆਪਣੇ ਬੈਠਣ ਵਾਸਤੇ ਕੋਰਨਰ ਦੇ ਵਿੱਚ ਬਾਕਸ ਬਣਾਏ ਹੋਏ ਨੇ, ਇਹ ਵੀ ਆਪ ਹੀ ਬੇਟੇ ਨੇ ਬਣਾਏ ਨੇ। ਤੇ ਇਹਦੀ ਲੇਬਰ ਤਾਂ ਬਹੁਤ ਜ਼ਿਆਦਾ ਪੈ ਜਾਂਦੀ ਆ ਤੇ ਨਹੀਂ ਬਣਵਾ ਸਕਦੇ ਤਕਰੀਬਨ ਬੱਚੇ। ਆਹ ਆਪ ਹੀ ਕੀਤਾ ਇਹਨੇ ਕੰਮ ਸਾਰਾ ਆਪਣੇ ਪਾਪਾ ਦੀ ਹੈਲਪ ਦੇ ਨਾਲ। ਆਹ ਦੇਖੋ, ਤੇ ਇਹ ਇਹਦੇ ਵਿੱਚ ਨਾ ਸਟੋਰੇਜ ਵੀ ਆ। ਆਹ ਦੇਖੋ, ਮੈਂ ਤੁਹਾਨੂੰ ਖੋਲ ਕੇ ਦਿਖਾਉਣੀ ਆ, ਇੱਥੋਂ ਚੱਕ ਕੇ ਵਿੱਚ ਸਟੋਰੇਜ ਵੀ ਆ। ਆਹ ਦੇਖੋ, ਇਹਦੇ ਵਿੱਚ ਇਹਦੇ ਸਟੋਰੇਜ ਵੀ ਹੈ ਇੱਦਾਂ। ਹਾਂ, ਗੁਆਂਢੀਆਂ ਦਾ ਕੁੱਤਾ ਭੌਂਕਣ ਲੱਗ ਗਿਆ, ਆਵਾਜ਼ ਆਈ। ਤੇ ਕਾਫੀ ਭਾਰੀ ਨੇ, ਸਟੋਰੇਜ ਵਿੱਚ ਕਈਆਂ ਖੁਰਪੇ ਜਿਹੇ ਰੱਖ ਦਿੰਦੇ ਆ ਤੇ ਸ਼ਾਮ ਨੂੰ ਇੱਥੇ ਬੈਠ ਕੇ ਚਾਹ ਪਾਣੀ ਪੀ ਲੈਂਦੇ ਆ ਬੱਚੇ, ਖੇਡ ਖੂਡ ਕੇ ਜਾਂ ਹਟਦੇ ਆ, ਫਿਰ ਬਹਿ ਜਾਂਦੇ ਆ ਇੱਥੇ, ਹੈ ਨਾ। ਤੇ ਆਹ ਸੈਂਟਰ ਜਿਹੇ ਦੇ ਵਿੱਚ ਇਹਨਾਂ ਨੇ ਫਿਰ ਇੱਕ ਬਾਕਸ ਜਿਹਾ ਬਣਾ ਕੇ ਫੁੱਲਾਂ ਦਾ ਬੂਟਾ ਲਾਇਆ ਹੋਇਆ, ਜਿਹਨੂੰ ਹੁਣ ਮਤਲਬ ਫੁੱਲ ਲੱਗਣਗੇ। ਆ ਦੇਖੋ, ਇਹਨੂੰ ਡੋਡੀਆਂ ਜਿਹੀਆਂ ਆ ਰਹੀਆਂ ਨੇ ਇਸ ਤਰ੍ਹਾਂ ਦੀਆਂ, ਹੁਣ ਫੁੱਲ ਲੱਗਣਗੇ ਇਹਨੂੰ।
ਤੇ ਇੱਦਾਂ ਆਹ ਅਸੀਂ ਬਣਾਇਆ ਹੋਇਆ। ਤੇ ਅੱਗੇ ਫਿਰ ਥੋੜ੍ਹੇ ਥੋੜ੍ਹਾ ਜਗ੍ਹਾ ਛੱਡ ਕੇ ਫਿਰ ਇੱਦਾਂ ਦੇ ਬਾਕਸ ਨਾ ਬੂਟਿਆਂ ਵਾਸਤੇ ਬਣਾਏ ਹੋਏ ਨੇ। ਇੱਕ ਆਹ ਲਾਇਆ ਹੋਇਆ, ਆਹ ਦੇਖੋ, ਇਹ ਹੈਗਾ ਆਪਣਾ ਐਵੋਕੋਡੋ ਦਾ ਬੂਟਾ। ਆਹ ਦੇਖੋ, ਉੱਤੇ ਸ਼ੇਪ ਜਿਹੀ ਵੀ ਬਣੀ ਹੋਈ ਹੈ, ਇਹਨਾਂ ਨੇ ਬਣਾਈ ਹੋਈ ਆ। ਆਹ ਦੇਖੋ ਹਨਾ, ਇੱਦਾਂ ਦੀ ਸ਼ੇਪ ਜਿਹੀ ਦਾ। ਆਪਾਂ ਇੰਡੀਆ 'ਚ ਤਾਂ ਆਪਾਂ ਘੱਟ ਵਰਤਦੇ ਹਾਂ, ਪਰ ਇੱਥੇ ਬਹੁਤ ਜ਼ਿਆਦਾ ਵਰਤਦੇ ਆ ਇਹਨੂੰ। ਇਹਦੇ ਵਿੱਚ ਬਟਰ ਜਿਹਾ ਕਹਿੰਦੇ ਜ਼ਿਆਦਾ ਹੁੰਦਾ ਇਹਦੇ ਵਿੱਚ, ਅਤੇ ਸਲਾਦ ਦੇ ਵਿੱਚ ਵੀ ਬਹੁਤ ਵਰਤਦੇ ਆ, ਅਤੇ ਆਪਣੇ ਬ੍ਰੈਡਾਂ ਵਿੱਚ ਵੀ ਬਹੁਤ ਲਾ ਕੇ ਖਾਂਦੇ ਆ ਇਹਨੂੰ। ਅਤੇ ਨਾਲ ਆਪਣੇ ਆਹ ਜਿੱਦਾਂ ਚਿਪਸ ਜਿਹੀ ਬਣਾ ਲਈ, ਉਹਦੇ ਨਾਲ ਚਟਣੀ ਜਿਹੀ ਬਣਾ ਕੇ ਬਹੁਤ ਖਾਂਦੇ ਆ ਬੱਚੇ, ਸਵਾਦ ਵੀ ਹੁੰਦਾ ਕਾਫੀ, ਨਿੰਬੂ ਨੂੰਬੂ ਪਾ ਕੇ ਵਿੱਚ। ਅਤੇ ਆਹ ਇੱਦਾਂ ਦੀ ਇਹ ਮਲ ਜਿਹੀ ਪਾ ਦਿੰਦੇ ਆ, ਸੋਹਣੀ ਲੱਗਦੀ ਹੈ ਬਸ ਬੂਟਿਆਂ ਦੇ ਵਿੱਚ ਪਾਈ ਹੋਈ, ਅਤੇ ਉੜਦੇ ਅੜਦੀ ਨਹੀਂ, ਮਿੱਟੀ ਮੁੱਟੀ ਨਹੀਂ ਉੱਡਦੀ ਬਿਲਕੁਲ। ਅਤੇ ਆਹ ਇੱਥੇ ਇਹਨੂੰ ਹੁਣ ਪਤਾ ਨਹੀਂ ਡੋਡੀਆਂ ਆ ਰਹੀਆਂ ਨੇ ਜਾਂ ਪੱਤੇ ਆ ਰਹੇ ਨੇ, ਕੁਛ ਨਹੀਂ ਪਤਾ ਲੱਗੇ ਤੇ ਉਹ ਪਤਾ ਲੱਗੂਗਾ ਇਹਨੂੰ। ਵੈਸੇ ਤਾਂ ਇਹ ਛੋਟੇ ਨੂੰ ਹੀ ਕਹਿੰਦੇ ਆ ਲੱਗਣ ਲੱਗ ਪੈਂਦੇ ਆ। ਅਤੇ ਆਹ ਆਪਣਾ ਪੁਦੀਨਾ ਬੀਜਿਆ ਹੋਇਆ। ਅਤੇ ਮੌਸਮ ਇੱਥੇ ਸਰਦੀਆਂ ਦੀ, ਮੈਂ ਉਹ ਦੱਸਣਾ ਤੁਹਾਨੂੰ ਭੁੱਲ ਗਈ, ਮੌਸਮ ਇੱਥੇ ਸਰਦੀਆਂ ਦੀ ਆ। ਆਹ ਪੁਦੀਨਾ ਹੁਣ ਹਰਾ ਹੋ ਰਿਹਾ, ਗਰਮੀ ਦੇ ਗਰਮੀ ਸ਼ੁਰੂ ਹੋਣੀ ਆ। ਜਿਸ ਤਰ੍ਹਾਂ ਆਪਣੇ ਹੁਣ ਬਰਸਾਤਾਂ ਨੇ, ਹੁਮਸ ਦੀ ਮੌਸਮ ਆ, ਅਤੇ ਆਪਣੇ ਹੁਣ ਦਿਨ ਛੋਟੇ ਹੋ ਗਏ ਆ, ਇੱਥੇ ਥੋੜ੍ਹੇ ਥੋੜ੍ਹੇ ਵਧ ਵੱਡੇ ਹੋਣ ਲੱਗ ਪਏ। ਅਤੇ ਆਪਣੇ ਗਰਮੀ ਆ ਅਤੇ ਇੱਥੇ ਸਰਦੀ ਆ। ਹੁਣ ਸਰਦੀ ਜਾ ਰਹੀ ਆ ਅਤੇ ਆਪਣੇ ਸਰਦੀ ਆ ਰਹੀ ਆ, ਇੱਥੇ ਗਰਮੀਆਂ ਆਉਣ ਆਉਣ ਵਾਲੀਆਂ ਨੇ। ਇੱਦਾਂ ਹੀ ਥੋੜ੍ਹਾ ਥੋੜ੍ਹਾ ਮੌਸਮ ਇੰਡੀਆ ਦੇ ਹਿਸਾਬ ਨਾਲ ਬਦਲਦਾ ਰਹਿੰਦਾ ਹੈਗਾ, ਉਲਟ ਆਪਾਂ ਇੰਡੀਆ ਤੋਂ। ਅਤੇ ਆਹ ਮੂਲੀਆਂ ਬੀਜੀਆਂ ਸੀਗੀਆਂ ਇੱਥੇ, ਆਹ ਦੇਖੋ ਮੂਲੀਆਂ ਬੀਜੀਆਂ ਹੋਈਆਂ ਨੇ। ਇਹ ਗਰਮੀ ਦੀਆਂ ਚੀਜ਼ਾਂ ਤਾਂ ਬਹੁਤ ਹੋ ਰਹੀਆਂ, ਸਰਦੀ ਦੀਆਂ ਘੱਟ ਹੁੰਦੀਆਂ ਨੇ। ਅਸੀਂ ਮੂਲੀਆਂ ਬੀਜੀਆਂ ਹੋਈਆਂ। ਅਤੇ ਆਹ ਸਟ੍ਰਾਬੇਰੀ ਲੱਗੀ ਹੋਈ ਆ। ਇੱਕ ਸਟ੍ਰਾਬੇਰੀ ਦਾ ਬੂਟਾ ਮੈਂ ਲਾਇਆ ਸੀ, ਜਿਹਨੂੰ ਫੁੱਲ ਆ ਗਿਆ। ਜੇ ਲੱਗੀ ਮੈਂ ਤੁਹਾਨੂੰ ਜ਼ਰੂਰ ਦਿਖਾਊਂ। ਆਹ ਦੇਖੋ, ਸ਼ੁਰੂ ਹੋ ਰਹੀ ਆ ਲੱਗਣੀ। ਆਹ ਦੇਖੋ, ਫੁੱਲ ਆ ਗਿਆ ਇਹਨੂੰ, ਬੜੇ ਸੋਹਣੇ ਫੁੱਲ ਲੱਗਦੇ ਆ ਪਹਿਲਾਂ, ਫਿਰ ਸਟ੍ਰਾਬੇਰੀਆਂ ਲੱਗਦੀਆਂ ਨੇ। ਅਤੇ ਇਹ ਲਾਈਆਂ ਹੋਈਆਂ ਨੇ ਵੈਸੇ ਲੋਕਾਂ, ਮੈਂ ਵੀ ਇੱਕ ਲਿਆ ਕੇ ਲਾਈ ਸੀ। ਆਹ ਦੇਖੋ, ਹੁਣ ਪੱਤੇ ਨਿਕਲੇ ਨੇ, ਹੁਣ ਗਰਮੀਆਂ ਦੇ ਵਿੱਚ ਇਹ ਹੋਣਗੀਆਂ। ਅਤੇ ਆਹ ਥੋੜ੍ਹਾ ਜਿਹਾ ਸਰ੍ਹੋਂ ਦਾ ਸਾਗ ਆ। ਅਤੇ ਇਹ ਆਹ ਦੇਖੋ, ਇੱਦਾਂ ਕਿਆਰੀਆਂ ਬਣਦੀਆਂ ਨੇ ਦੀਵਾਰ ਦੇ ਨਾਲ ਨਾਲ, ਇੱਦਾਂ ਕਾਗਜ਼ ਜਿਹਾ ਨਾਲ ਲਾ ਦਿੰਦੇ ਆ। ਅਤੇ ਆਹ ਇੱਦਾਂ ਕਰਕੇ ਨਾ ਇੰਨੇ ਇੰਨੇ ਕੁ ਚੌੜੀਆਂ, ਜ਼ਿਆਦਾ ਨਹੀਂ ਚੌੜੀਆਂ ਹੁੰਦੀਆਂ, ਇੰਨੇ ਇੰਨੇ ਕੁ ਚੌੜੀਆਂ ਹੁੰਦੀਆਂ ਨੇ ਬਸ। ਇੱਥੇ ਬਣਾਈ ਇਹ ਕਿਆਰੀਆਂ ਬਣਾਈ, ਜਿਹੜੀ ਮਿੱਟੀ ਆ ਉਹ ਬਾਜ਼ਾਰੋਂ ਲਿਆ ਕੇ ਪਾਉਣੀ ਪੈਂਦੀ ਆ ਇਹਨਾਂ ਵਿੱਚ। ਅਤੇ ਆਏਂ ਨਹੀਂ ਵੀ ਇਹਨਾਂ ਨੂੰ ਪੱਟੋ ਅਤੇ ਮਾੜੀ ਮੋਟੀ ਮਿੱਟੀ ਪਾਤੀ ਅਤੇ ਉਹ ਬੀਜ ਲਿਆ, ਨਹੀਂ, ਬਾਜ਼ਾਰੋਂ ਥੈਲੇ ਜਿਹੇ ਆਉਂਦੇ ਆ ਅਤੇ ਉਹ ਲਿਆ ਕੇ ਉਹ ਪਾ ਕੇ ਫੇਰ ਬੀਜਦੇ ਆ। ਇੱਥੇ ਕੋਈ ਕੀੜਾ ਨਹੀਂ ਲੱਕੜੀ ਨੂੰ ਲੱਗਦਾ, ਕੋਈ ਸਿਉਂਕ ਨਹੀਂ, ਇਸ ਕਰਕੇ ਇੱਥੇ ਨਾ ਲੱਕੜੀ ਦਾ ਹੀ ਉਹ ਕੀਤਾ ਜਾਂਦਾ। ਸਾਰੀਆਂ ਦੀਵਾਰਾਂ ਦਵੂਰਾਂ, ਕਿਆਰੀਆਂ ਵੀ ਲੱਕੜੀ ਦੀਆਂ, ਵੱਟਾਂ ਵੀ ਲੱਕੜੀ ਦੀਆਂ, ਸਾਰਾ ਕੁਛ ਲੱਕੜੀ ਦਾ ਹੀ ਹੁੰਦਾ। ਆ ਦੇਖੋ ਧਨੀਆ, ਹੋਇਆ ਹੋਇਆ। ਤੇ ਮੈਂ ਥੋੜ੍ਹਾ ਥੋੜ੍ਹਾ ਨਾਲ ਨਾਲ ਲਸਣ ਤੇ ਛੋਲੇ ਲਾਏ ਸੀਗੇ, ਹੋ ਰਹੇ ਨੇ ਛੋਲੇ। ਵਿੱਚੇ ਮੈਂ ਛਿਲਕੇ ਛੁਲਕੇ ਸੁੱਟ ਦਿੰਦੀ ਹਾਂ ਵੀ ਜਾਂ ਹੁਣ ਮੌਸਮ ਜਾ ਰਹੀ ਹੈ, ਇਹਨਾਂ ਨੂੰ ਪੱਟ ਕੇ ਫਿਰ ਗਰਮੀ ਦੀਆਂ ਸਬਜ਼ੀਆਂ ਲਾਵਾਂਗੇ। ਤਾਂ ਕਰਕੇ ਫਿਰ ਮੈਂ ਹੁਣ ਵਿੱਚੇ ਜਿਹੜੇ ਸਬਜ਼ੀਆਂ ਦੇ ਛਿੱਲੜ ਛੁੱਲੜ ਹੁੰਦੇ ਵਿੱਚ ਸੁੱਟ ਦਿੰਦੀ ਹਾਂ। ਤੇ ਹੁਣ ਬੈਂਗਣ ਦੋ ਤਿੰਨ ਬੂਟੇ ਹੋ ਰਹੇ ਨੇ ਆਪਣੇ ਆਪੇ, ਜਿਹੜੇ ਜੜ੍ਹਾਂ ਵਿੱਚ ਥੋੜ੍ਹਾ ਬਹੁਤੇ ਹੋਏ ਹੋਏ ਸੀਗੇ। ਤੇ ਨਾਲ ਛੋਲੇ ਵੀ, ਤੇ ਇੱਕ ਦੋ ਵਾਰੀ ਤੋੜ ਕੇ ਉਸ ਤੋਂ ਬਾਅਦ ਇਹ ਗਰਮੀ ਦੀਆਂ ਸਬਜ਼ੀਆਂ ਸ਼ੁਰੂ ਹੋ ਜਾਣਗੀਆਂ, ਜਿੱਦਾਂ ਆਪਣੇ ਹੁਣ ਸਰਦੀ ਦੀਆਂ ਹੁਣ ਸਾਗ ਸੁਗ ਬੀਜਣਾ, ਇੱਥੇ ਭਿੰਡੀਆਂ ਭੁੰਡੀਆਂ ਬੀਜਣਾ ਸ਼ੁਰੂ ਕਰ ਦੇਣੇ। ਇਹ ਪਾਮ ਆ, ਆਹ ਦੇਖੋ, ਇਹ ਵੀ ਬਾਕਸ ਬਣਾ ਕੇ ਇਦਾਂ ਹੀ ਲੱਗਿਆ ਹੋਇਆ। ਤੇ ਆਹ ਮੈਂ ਹਲਦੀ ਪੱਟੀ ਆ ਥੋੜ੍ਹੀ ਜਿਹੀ, ਆਹ ਦੇਖੋ, ਇਹ ਮੈਂ ਥੋੜ੍ਹੀ ਜਿਹੀ ਹਲਦੀ ਇੱਥੇ ਹੀ ਸੀ, ਥੋੜ੍ਹੇ ਜਿਹੇ ਦੋ ਚਾਰ ਬੂਟੇ ਨਾ, ਇੰਨੀ ਕੁ ਜਗ੍ਹਾ ਤੇ ਦੋ ਚਾਰ ਬੂਟੇ ਸੀ ਇਹਦੇ ਨਾਲ, ਪਾਮ ਦੇ ਨਾਲੇ ਨਾਲੇ ਇੰਨੀ ਕੁ ਜਗ੍ਹਾ ਦੇ ਵਿੱਚ ਨਾ ਦੋ ਚਾਰ ਬੂਟੇ। ਆਹ ਖਾਲੀ ਜਗ੍ਹਾ ਦਿਸਦੀ ਹੈ ਤੁਹਾਨੂੰ, ਇੱਥੇ ਨਾਲ ਨਾਲ ਦੋ ਚਾਰ ਬੂਟੇ ਜਿਹਦੇ ਵਿੱਚੋਂ ਇੰਨੀ ਕੁ ਹਲਦੀ ਨਿਕਲੇ। ਕੁਛ ਮੈਂ ਵਿੱਚ ਬੀਜ ਦਿੱਤੀ, ਜਿਨ੍ਹਾਂ ਦੀ ਜੜ੍ਹਾਂ ਜਿਹੀਆਂ ਜ਼ਿਆਦਾ ਸੀ, ਉਹ ਮੈਂ ਵਿੱਚ ਹੀ ਬੀਜ ਬੂਜ ਦਿੱਤੀ। ਤੇ ਆਪਣੇ ਮੌਸਮ ਦੇ ਨਾਲ ਆਪੇ ਹੋ ਜੂ। ਜੇ ਤੁਹਾਡੇ ਕੋਲ ਵੀ ਥੋੜ੍ਹੀ ਬਹੁਤੀ ਜਗ੍ਹਾ ਹੋਵੇ, ਜ਼ਰੂਰ ਪੰਜ ਸੱਤ ਬੂਟੇ ਲਾਇਆ ਕਰੋ, ਜਿਨ੍ਹਾਂ ਵਿੱਚ ਥੋੜ੍ਹੀ ਬਹੁਤੀ ਹੋ ਜਾਂਦੀ ਹੈ, ਹੈ ਨਾ। ਤੇ ਆਹ ਸਰ੍ਹੋਂ ਦਾ ਸਾਗ ਜਿਹੜਾ ਇਹ ਮੈਨੂੰ ਲੱਗਦਾ ਤੋੜੀਏ ਹੀ ਨਿਕਲ ਗਿਆ, ਹੁਣ ਤੋੜੂੰਗੀ ਮੈਂ, ਤੋੜ ਕੇ ਤੁਹਾਨੂੰ ਫਿਰ ਮੈਂ ਦਿਖਾਉਂਗੀ ਨਾਲ ਦੀ ਨਾਲ, ਤਾਂ ਫਿਰ ਜ਼ਿਆਦਾ ਹੋ ਜਾਣਾ। ਮੌਸਮ ਜਾ ਰਹੀ ਹੈ ਤੇ ਫੁੱਲ ਆਉਣਾ ਸ਼ੁਰੂ ਹੋ ਗਿਆ ਤੇ ਸਰ੍ਹੋਂ ਨਿਸਰ ਰਹੀ ਆ। ਤੇ ਆਹ ਆਪਣਾ ਫੇਰ ਧਨੀਆ, ਧਨੀਆ ਕਾਫੀ ਇੱਥੇ ਹੁੰਦਾ, ਆਪਣੇ ਇੰਡੀਆ 'ਚ ਇੰਨਾ ਨਹੀਂ ਹੁੰਦਾ ਜਿੰਨਾ ਇੱਥੇ ਹੁੰਦਾ। ਧਨੀਆ ਬਹੁਤ ਹੁੰਦਾ, ਵੱਡਾ ਵੱਡਾ ਹੋ ਜਾਂਦਾ ਇਹ। ਆਹ ਸੀ ਮੈਂ ਸਰ੍ਹੋਂ ਕਈ ਕਿਸਮ ਦੀ ਆ ਇੱਥੇ, ਆਹ ਵੱਡੇ ਵੱਡੇ ਪੱਤਿਆਂ ਵਾਲੀ ਜਾਪਾਨੀ ਜਿਹੀ, ਹੋਰ ਦੂਜੀ ਤੋੜੀਆ। ਆਹ ਇੱਕ ਅੱਧਾ ਚੁਕੰਦਰ ਦਾ ਬੂਟਾ। ਇੱਥੇ ਮੈਂ ਧਨੀਆ ਦੁਬਾਰਾ ਫੇਰ ਲਾਤਾ ਸੀ, ਜਿਹੜਾ ਥੋੜ੍ਹਾ ਥੋੜ੍ਹਾ ਉੱਗ ਵੀ ਰਿਹਾ, ਹਜੇ ਪੂਰੀ ਤਰ੍ਹਾਂ ਨਹੀਂ ਉੱਗ ਰਿਹਾ। ਤੇ ਆਹ ਆਪਣੇ ਫੇਰ ਮੂਲੀਆਂ ਬੀਜੀਆਂ ਸੀ ਇੱਥੇ। ਆਹ ਦੇਖੋ ਮੂਲੀਆਂ ਵੱਡੀਆਂ ਵੱਡੀਆਂ ਨੇ ਮੂਲੀਆਂ ਤਾਂ ਕਾਫੀ। ਤੇ ਇੱਥੇ ਫੇਰ ਇਹਨਾਂ ਨੇ ਇੱਕ ਬੱਚੇ ਨੇ ਆਹ ਲਾਇਆ ਹੋਇਆ ਸਕੰਜਾ ਜਿਹਾ। ਇੱਥੇ ਖੀਰਿਆਂ ਦੀਆਂ ਵੇਲਾਂ ਤੇ ਘੀਏ ਦੀਆਂ ਵੇਲਾਂ ਬੀਜੀਆਂ ਹੋਈਆਂ ਸੀ ਪਿਛਲੇ ਸਾਲ, ਤੇ ਇਹਦੇ ਉੱਤੇ ਚੜ੍ਹਾਈਆਂ ਹੋਈਆਂ ਸਾਰੀਆਂ। ਖਲਾਰਾ ਨਹੀਂ ਪੈਂਦਾ ਜ਼ਿਆਦਾ, ਇਹਦੇ ਉੱਤੇ ਹੀ ਚੜ੍ਹ ਜਾਂਦੀਆਂ ਨੇ, ਉੱਤੇ ਹੀ ਜਾਲ ਜਿਹਾ ਬਣਾ ਕੇ ਵਿੱਚ ਵਿੱਚ ਹੋਈ ਜਾਂਦੀਆਂ ਨੇ। ਇਹਦੇ ਇੰਨਾ ਕੁ ਲੰਬਾ ਜਿਹਾ ਬਣਾ ਕੇ ਬਣਾਇਆ ਹੋਇਆ ਸੀ, ਇਹਦੇ ਉੱਪਰ ਤੇ ਚੜ੍ਹਾ ਦਿੰਦੇ ਵਿੱਚ ਖੀਰੇ। ਇੱਕ ਸਾਈਡ ਤੇ ਚੜ੍ਹਾਏ ਹੋਏ ਸੀ, ਇੱਕ ਸਾਈਡ ਤੇ ਘੀਏ ਕਾਫੀ ਲੱਗੇ ਸੀ। ਤੇ ਆਹ ਪਾਲਕ ਆਪਣੀ, ਪਾਲਕ ਇੱਥੇ ਛਾਂ ਰਹਿੰਦੀ ਹੈ, ਪਾਲਕ ਜ਼ਿਆਦਾ ਹੋਈ ਨਹੀਂ ਗੀ, ਥੋੜ੍ਹੀ ਛਾਂ ਰਹਿੰਦੀ ਹੈ। ਆਹ ਗੋਭੀ ਲਾਏ ਸੀ ਪੰਜ ਸੱਤ ਬੂਟੇ ਗੋਭੀ ਦੇ ਅਸੀਂ। ਤੇ ਆਹ ਆਪਣਾ ਨਿੰਬੂ ਦਾ ਬੂਟਾ ਖੂੰਜੇ ਵਿੱਚ ਆ ਜਾਂਦਾ ਸਾਰਿਆਂ। ਆਹ ਸੀ ਨਿੰਬੂ ਦਾ ਬੂਟਾ, ਨਿੰਬੂ ਨੂੰ ਹੁਣ ਫਲ ਆ ਰਿਹਾ, ਗਰਮੀਆਂ ਸ਼ੁਰੂ ਹੋਣਗੀਆਂ ਤੇ ਇਹਨੂੰ ਕਾਫੀ ਫੁੱਲ ਫਲ ਆ ਰਹੇ ਨੇ ਇਸ ਤਰ੍ਹਾਂ। ਆਹ ਸੀ ਫੁੱਲ ਆ ਰਹੇ ਤੇ ਕੁਛ ਲੱਗੇ ਵੀ ਹੋਏ ਨੇ ਇਹਨੂੰ। ਆਹ ਦੇਖੋ, ਫੁੱਲ ਵੀ ਆ ਰਿਹਾ ਤੇ ਲੱਗੇ ਵੀ ਹੋਏ ਨੇ ਇਦਾਂ ਗੁੱਛੇ ਜਿਹੇ ਨੂੰ।
ਤੇ ਮੈਂ ਤੁਹਾਨੂੰ ਦਿਖਾਉਣੀ ਆ, ਅਸੀਂ ਨਿੰਬੂ ਲੱਗੇ ਵੀ ਹੋਏ ਨੇ। ਤੇ ਵੀ ਇਹ ਵਿਹੜੇ ਦੇ ਲਾਸਟ ਵਿੱਚ ਆ, ਕਾਰਨਰ ਤੇ ਆ ਕੇ ਖੂੰਜੇ ਵਿੱਚ ਆ ਜਾਂਦਾ। ਤੇ ਇੱਥੇ ਵਿਹੜਾ ਨਾ ਕਾਫੀ ਵੱਡਾ, ਮਤਲਬ ਛੇ ਸੌ ਗਜ ਦਾ ਪਲਾਟ ਆ ਤੇ ਢਾਈ ਦੋ ਢਾਈ ਸੌ ਦਾ ਵਿਹੜਾ ਹੀ ਗਜ ਦਾ ਵਿਹੜਾ ਹੀ ਛੱਡਿਆ ਹੋਇਆ ਤੇ ਖੁੱਲਾ ਵਿਹੜਾ ਵੱਡਾ ਸਾਰਾ। ਤੇ ਜਿੰਨੇ ਕੁ 'ਚ ਇਹਨਾਂ ਨੇ ਬਣਾਉਣਾ ਸੀ ਬਣਾ ਕੇ ਬੱਚਿਆਂ ਨੇ, ਬਾਕੀ ਤਾਂ ਫਿਰ ਸਾਰਾ ਪਿੱਛੇ ਵਿਹੜਾ ਹੀ ਛੱਡ ਲਿਆ ਸੀਗਾ। ਵਿਹੜਾ ਵੱਡਾ ਕਾਫੀ। ਤੇ ਆਹ ਚੈਰੀ ਟਮਾਟਰ, ਇਹ ਦੀਵਾਰ ਵਿੱਚ ਆਪੇ ਮਿੱਟੀ ਜਿਹੀ 'ਚ ਉੱਗ ਖੜਿਆ ਤੇ ਜਿਹਦੀਆਂ ਜਿਹਨੂੰ ਕਾਫੀ ਵੱਡਾ ਹੋ ਗਿਆ ਇਹ। ਆਹ ਦੇਖੋ, ਤੇ ਇਹਨੂੰ ਟਮਾਟਰ ਬਹੁਤ ਲੱਗੇ ਹੋਏ ਨੇ ਤੇ ਗੁੱਛੇ ਲੱਗੇ ਹੋਏ ਨੇ ਟਮਾਟਰਾਂ ਦੇ ਕਾਫੀ, ਥੱਲੇ ਜੜਾਂ 'ਚ ਨੂੰ ਵੀ, ਉੱਪਰ ਨੂੰ ਵੀ। ਤੇ ਆਹ ਸੀਗੇ ਉਹਨੇ ਹੈ ਹੈ ਨੀ ਜਿਹਨੇ ਟਮਾਟਰ ਲੱਗੇ, ਟਮਾਟਰ ਕਾਫੀ ਲੱਗਿਆ ਹੋਇਆ। ਤੇ ਇਦਾਂ ਹੀ ਨਾ ਦੀਵਾਰ ਦੀ ਜੜ ਜਿਹੀ ਦੇ ਵਿੱਚ ਇਦਾਂ ਹੀ ਹੋ ਗਿਆ, ਆਪਣੇ ਆਪ ਹੀ ਹੋ ਗਿਆ। ਪੰਜ ਸੱਤ ਟਮਾਟਰ ਰੋਜ਼ ਇਹ ਤੋਂ ਉੱਤਰ ਆਉਂਦੇ ਆ। ਇਹ ਉੱਪਰ ਉੱਪਰ ਨੂੰ ਇਹ ਦੀਵਾਰ ਤੇ ਜਾਈ ਜਾ ਰਹੇ ਆ। ਪਤਾ ਨਹੀਂ ਬੇਲ ਵਾਲਾ ਜਾਂ ਕਿਸ ਤਰ੍ਹਾਂ ਦਾ ਟਮਾਟਰ ਆ, ਆਪਾਂ ਨੇ ਤਾਂ ਦੇਖਿਆ ਨਹੀਂ ਐਡਾ। ਤੇ ਇੱਥੇ ਆਪਣੇ ਆਪ ਹੀ ਕਿਤੇ ਉੱਗ ਖੜਿਆ। ਤੇ ਜਿੱਥੇ ਕਿਤੇ ਬੀਜ ਗਿਰ ਜਾਂਦਾ, ਉੱਥੇ ਹੀ ਫਿਰ ਕੁਛ ਨਾ ਕੁਛ ਵਿੱਚ ਥੋੜ੍ਹੀ ਜਿਹੀ ਮਿੱਟੀ ਹੈ ਇਹਦੇ ਨਾਲ ਨਾਲ ਪਰਲੀ ਸਾਈਡ ਤੋਂ ਆਈ ਹੋਈ, ਉੱਥੇ ਕੁਛ ਨਾ ਕੁਛ ਹੋ ਜਾਂਦਾ। ਆ ਪਾਲਕ ਦਾ ਬੀਜ ਹੋਣਾ ਕਿਤੇ, ਪਾਲਕ ਉਹ ਖੜੀ। ਆਹ ਦੇਖੋ, ਮਿਰਚਾਂ ਦਾ ਬੂਟਾ ਸੀ, ਮਿਰਚਾਂ ਨੂੰ ਲੱਗੀਆਂ ਹੋਈਆਂ ਨੇ, ਇਹਨੂੰ ਫੁੱਲ ਆ ਰਿਹਾ, ਇਹ ਹੋ ਗਿਆ। ਤੇ ਇੱਥੇ ਨਾ ਆਹ ਦੀਵਾਰਾਂ ਹੁਣ ਸਾਰੀਆਂ ਇੱਟਾਂ ਦੀਆਂ ਹੁੰਦੀਆਂ ਨੇ, ਬਾਕੀ ਅੰਦਰੋਂ ਸਾਰਾ ਘਰ ਦੂਜਾ ਹੁੰਦਾ ਲੱਕੜੀ ਦਾ। ਆਹ ਸੀ ਤਰ੍ਹਾਂ ਰੰਗ ਬਰੰਗੀਆਂ ਇੱਟਾਂ ਆਉਂਦੀਆਂ ਨੇ। ਇੱਟਾਂ ਮੈਂ ਤੁਹਾਨੂੰ ਦਿਖਾਉਂਦੀ ਹਾਂ ਕਿਸ ਤਰ੍ਹਾਂ ਦੀਆਂ ਹੁੰਦੀਆਂ ਨੇ। ਗਲੀਆਂ ਜਿਹੀਆਂ ਵਾਲੀਆਂ ਇੱਟਾਂ ਹੁੰਦੀਆਂ ਨੇ ਇੱਦਾਂ ਦੀਆਂ, ਤੇ ਕੋਈ ਡਾਰਕ ਲੈ ਲੈਂਦਾ, ਕੋਈ ਲਾਈਟ ਲੈ ਲੈਂਦਾ। ਤੇ ਇਹ ਇਹ ਹੁਣ ਅੱਗੇ ਤਾਂ ਲੱਕੜੀ ਹੁੰਦੀ ਸਾਰੀ, ਤੇ ਹੁਣ ਇਹ ਬੇਸ ਇਹਦਾ ਸਾਈਡਾਂ ਤੋਂ ਸਾਰਾ ਹੀ ਇੱਟਾਂ ਦਾ ਕਰ ਦਿੰਦੇ ਆ ਘਰਾਂ ਦਾ। ਤੇ ਚਲੋ ਜੀ, ਹੁਣ ਮੈਂ ਤੁਹਾਨੂੰ ਸਾਰਾ ਕੁਝ ਦਿਖਾਤਾ ਜੋ ਬੀਜਿਆ ਹੋਇਆ ਸੀ ਸਰਦੀ ਦਾ। ਹੁਣ ਸਰਦੀ ਦੇ ਹਿਸਾਬ ਨਾਲ ਬੀਜਿਆ ਹੋਇਆ ਸੀ। ਇੰਨੇ ਇੰਨੇ ਕੁ ਕਿਆਰੀਆਂ ਹੁੰਦੀਆਂ ਨੇ, ਇਹ ਲੱਕੜੀ ਦੀਆਂ ਹੁੰਦੀਆਂ ਨੇ। ਹੁਣ ਆਪਾਂ ਸਾਗ ਤੋੜ ਲਈਏ, ਫਿਰ ਤੁਹਾਨੂੰ ਮੈਂ ਦਿਖਾਉਂਗੀ ਕਿੰਨਾ ਕੁ ਸਾਗ ਨਿਕਲਿਆ ਤੋੜ ਕੇ। ਚਲੋ ਜੀ, ਠੀਕ ਹੈ ਜੀ, ਮੈਂ ਫਿਰ ਸਾਗ ਤੋੜ ਕੇ ਤੁਹਾਨੂੰ ਮਿਲਦੇ ਹਾਂ।